अगर चौदह इंची टायर अलाय डला हुआ है तो चौदह इंची टायर के अंदर अलाय डाल देते हैं, वो भी उसका भी चलान कर रही है। पंद्रह इंची जो इशू जो चिट लगी हुई है, हम वो अलाय डाल रहे हैं, उसका मत करो चलान। जो गाड़ी का साइज है उसका चलान मत करो, जो ओवर साइज डाल देते हैं उसका चलान। अब जैसे लोगों ने पैसे लगा रखे हैं बड़ैल के अंदर भी, पूरी चंडीगढ़ चंडीगढ़ में पैसे लगा रखे हैं, वो तो नजायज है ना। कस्टमर पैसे लगाता है, ये शौक के तौर पे लगाता है, मॉडिफाई में तो आता ही नहीं है अलाई व्हील।
ਪਰ ਹੁਣ ਹੁਣ ਇਹਦਾ ਇੰਪੈਕਟ ਕੀ ਪਿਆ ਵੀ ਲੋਕ ਜਿਵੇਂ ਤੁਹਾਡੀਆਂ ਏਡੀ ਵੱਡੀਆਂ ਦੁਕਾਨਾਂ, ਚਲੋ ਤੁਹਾਡੇ ਵਾਲੀਆਂ ਤਾਂ ਮਾਰਕੀਟਾਂ ਵੀ ਮਸ਼ਹੂਰ ਨੇਗੀਆਂ,
काम तो बिल्कुल काम बिल्कुल चौपट हो गया जी। इतना माल पड़ा है, सब बेकार है जी। हम तो ताले लगा के शटर के चाबी दे देंगे प्रशासन को, लिए चाबी पकड़ो हमें। हमारे तो गेटी में अंगूठा आ गया बिल्कुल जी, मरने वाला काम हो गया।
ਡਰ ਬਹੁਤ ਗਏ ਲੋਕ ਵੀ ਆਖਰ ਚਲਾਨ
ਡਰ ਡਰ ਇੰਨਾ ਫੈਲ ਚੁੱਕਿਆ ਚੰਡੀਗੜ੍ਹ ਟ੍ਰੈਫਿਕ ਪੁਲਿਸ ਦਾ, ਲੋਕਾਂ ਦੇ ਦਿਮਾਗ ਦੇ ਵਿੱਚ ਇੰਨਾ ਖੌਫ ਭਰ ਚੁੱਕਿਆ ਹੈ ਕਿ ਲੋਕ ਚੰਡੀਗੜ੍ਹ ਆਉਣਾ ਪਸੰਦ ਹੀ ਨਹੀਂ ਕਰਦੇ। ਜਿਹੜਾ ਸਟਾਕ ਹੁਣ ਇਕੱਠਾ ਪਿਆ ਦੁਕਾਨਾਂ ਦੇ ਵਿੱਚ, ਪਹਿਲਾਂ ਇੰਨਾ ਸਟਾਕ ਨਹੀਂ ਹੁੰਦਾ ਸੀ, ਉਹ ਨਾਲ ਦੀ ਨਾਲ ਵਿਕੀ ਜਾਂਦਾ ਸੀ, ਕੋਈ ਆ ਗਿਆ, ਕੋਈ ਵਿਕ ਗਿਆ।
ਪਹਿਲਾਂ ਜਿੰਨੇ ਐਵਰੇਜ ਨਹੀਂ ਨਿਕਲਦੇ,
ਹੁਣ ਲੋਕੀ ਪਵਾ ਹੀ ਨਹੀਂ ਰਹੇ ਅਲਾਏ।
उतरवा रहे हैं,
ਡਰ ਇੰਨਾ ਡਰ ਫੈਲ ਚੁੱਕਿਆ ਹੈ।
ਉਤਾਰਨ ਵਾਲੇ ਪਾਉਂਦੇ ਨੇ।
उतारने वाला रहे
ਹੁਣ ਤਾਂ ਜਿਹੜੇ ਅਲਾਏ ਵੀਲ ਹੈ ਸਾਰੇ ਉਤਰਨ ਉਤਾਰਨੇ ਵਾਲੇ ਆਤੇ ਹੈ, ਚੜਵਾਣੇ ਵਾਲਾ ਕੋਈ ਨਹੀਂ ਆਤਾ। ਚਾਰ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ, ਤਿੰਨ ਸੌ ਕਿਲੋਮੀਟਰ ਸੇ ਲੋਕੀ ਆਉਂਦੇ ਸੀ ਕਿ ਬਰੈਲ ਦੇ ਵਿੱਚ ਜਾਵਾਂਗੇ, ਚੰਡੀਗੜ੍ਹ ਜਾਵਾਂਗੇ, ਨਾਲੇ ਅਲਾਏ ਟਾਇਰ ਪਵਾ ਕੇ ਲਿਆਵਾਂਗੇ, ਨਾਲੇ ਘੁੰਮਾ ਫਿਰਾਂਗੇ, ਨਾਲੇ ਐਲਾਂਟੇ ਮਾਲ ਸ਼ਾਪਿੰਗ ਕਰਾਂਗੇ, ਝੀਲ ਘੁੰਮ ਕੇ ਆਵਾਂਗੇ।
हमने ये देखो, ये कंपनी लिखित रूप में
लिखित रूप
ਤੁਸੀਂ ਦਿੱਤੀ ਹੈ,
कंप्लेंट दी हुई है, इधर कोई जवाब नहीं आया।
लिखित रूप में
एक बार बुलाया, ठीक है भाई आओ हमारे से बात करो।
हमारे एमपी
हमने जब परसों अल्टीमेट किया कि भाई हम कल धरना प्रदर्शन करने हैं, फिर हमारे पास फोन बज रहे हैं कि भाई हम इसको नहीं तंग करेंगे, चलान नहीं काटेंगे, आप इस धरने को उठा लो।
ਇਹਦਾ ਮਤਲਬ ਇਹ ਵੀ ਹੈ ਵੀ ਕੋਈ ਸੀਨੀਅਰ ਅਫੀਸ਼ੀਅਲਸ ਵੀ ਇਹਦੇ ਤੇ ਨਹੀਂ ਲੈ ਰਿਹਾ ਵੀ ਲੋਕ ਇੰਨੇ ਥੱਲੇ ਪਰੇਸ਼ਾਨ ਹੋ ਗਏ, ਇੰਨਾ ਜ਼ਿਆਦਾ ਰੌਲਾ ਪੈ ਗਿਆ।
ਹਰ ਚੌਂਕ ਦੇ ਉੱਤੇ ਪੰਜ ਪੰਜ ਸੱਤ ਸੱਤ ਪੁਲਿਸ ਵਾਲੇ ਖੜੇ ਹੁੰਦੇ ਆ। ਜਿਹੜੀ ਗੱਡੀ ਅਲਾਏ ਵੀਲ ਟਾਇਰ ਵਾਲੀ ਆ ਗਈ, ਉਹਦੇ ਪੱਲੂ ਐ ਭੱਜਦੇ ਕਿ ਜਿਹੜਾ ਬੰਦਾ ਸੱਤ ਕਤਲ ਕਰਕੇ ਨਹੀਂ ਆ ਜਾਓ ਪਿੱਛੋਂ, ਐ ਅੱਗੇ ਐ ਅੱਗੇ ਖੜੇ ਹੋ ਜਾਂਦੇ ਆ।
ਗੱਡੀ ਕੇ ਬੋਨਟ ਗੱਡੀ ਕੇ ਬੋਨਟ 'ਤੇ ਪੜ ਜਾਂਦੇ ਆ, ਚਿਪੜ ਜਾਂਦੇ ਆ, ਬਈ ਗੱਡੀ ਰੋਕ।
ਉਹਦੇ ਚ ਜੇ ਕਿਸੇ ਦੇ ਸੱਟ ਫੇਟ ਲੱਗ ਜੇ ਫਿਰ ਕਹਿੰਦੇ ਨੇ ਸਾਡੇ ਨਾਲ ਮਿਸਬਿਹੇਵ ਹੋ ਗਿਆ।
ਫਿਰ ਉਹ ਤਾਂ ਉਹ ਤਾਂ ਉਹ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੈ ਨਾ ਕਿ ਇੱਕਦਮ ਗੱਡੀ ਕੇ ਅੱਗੇ ਆਵਾਂ।
और सर दूसरी बात, आप चंडीगढ़ घुसने के लिए हमें वीजे लगवाने पड़ेंगे, सीधी सी बात।
ਫਿਰ ਕਹਿੰਦੇ ਹੈਗੇ ਆ ਕਿ।
ਚੰਡੀਗੜ੍ਹ ਦੇ ਵਿੱਚ ਚਲਾਨਾਂ ਨੂੰ ਲੈ ਕੇ ਜਦੋਂ ਗੱਲ ਕਰਦੇ ਹਾਂ ਤਾਂ ਆਖਰ ਬਹੁਤ ਵੱਡਾ ਨੰਬਰ ਸਾਹਮਣੇ ਆਇਆ ਸੀ। ਉਹ ਤੋਂ ਸਵਾਲ ਇਹ ਵੀ ਉੱਠਿਆ ਸੀ ਕਿ ਆਖਰਕਾਰ ਜੇਕਰ ਲਗਾਤਾਰ ਨੰਬਰ ਵੱਧ ਰਿਹਾ ਤਾਂ ਇਹਦਾ ਮਤਲਬ ਕੀ ਆਖਰ ਲੋਕ ਦੁਬਾਰੇ ਨਹੀਂ ਸੁਧਰ ਰਹੇ ਹੈਗੇ, ਜਾਂ ਫਿਰ ਕਿਤੇ ਨਾ ਕਿਤੇ ਬਿਲਕੁਲ ਛੋਟੀ ਛੋਟੀ ਗੱਲਾਂ ਤੇ ਮੀਣਵੇਂ ਕੱਢ ਕੇ ਚਲਾਨ ਕੱਟੇ ਜਾ ਰਹੇ ਨੇ। ਹੁਣ ਜਿਵੇਂ ਤੁਸੀਂ ਆਸੇ-ਪਾਸੇ ਅਲੋਏ ਦੇਖ ਰਹੇ ਹੋ ਮੇਰੇ, ਤਾਂ ਅਲੋਏ ਵੀਲ ਆਮ ਤੌਰ ਤੇ ਲੋਕ ਸ਼ੌਕ ਦੇ ਤੌਰ ਤੇ ਪਾਉਂਦੇ ਨੇ। ਇਹ ਗੱਲ ਠੀਕ ਹੈ, ਜਿਹੜੇ ਬਹੁਤ ਓਵਰਲੋਡ, ਜਿਹੜੇ ਕਿ ਬਹੁਤ ਗੱਡੀਆਂ ਤੋਂ ਬਾਹਰ ਨੇਗੇ, ਉਹਨਾਂ ਦੇ ਚਲਾਨ ਵੀ ਬਣਦੇ ਨੇ, ਉਹਨਾਂ ਤੇ ਪਾਬੰਦੀ ਵੀ ਬਣਦੀ ਹੈ। ਪਰ ਇਸ ਸਭ ਦੇ ਵਿੱਚ ਜੇ ਦੇਖੀਏ ਤਾਂ ਬਿਲਕੁਲ ਜਿਨ੍ਹਾਂ ਦੇ ਇੱਕ ਇੱਕ ਇੰਚ ਜਾਂ ਅੱਧਾ ਅੱਧਾ ਇੰਚ ਵੀ ਕਿਸੇ ਦਾ ਕੋਈ ਬਾਹਰ ਟਾਇਰ ਆਉਂਦਾ ਹੈ ਤਾਂ ਉਹਦੇ ਤੇ ਚੰਡੀਗੜ੍ਹ ਪੁਲਿਸ ਲਗਾਤਾਰ ਚਲਾਨ ਕੱਟ ਰਹੀ ਹੈ। ਹਾਲਾਂਕਿ ਹੋਰ ਜਗ੍ਹਾ ਤੇ ਵੀ ਤਸਵੀਰਾਂ ਨੇ, ਪਰ ਚੰਡੀਗੜ੍ਹ ਦੇ ਵਿੱਚ ਤਾਂ ਖੈਰ ਸਾਰੇ ਜਾਣਦੇ ਨੇ, ਦੱਸਣ ਦੀ ਬਹੁਤੇ ਲੋੜ ਨਹੀਂ ਹੈਗੀ। ਤੇ ਹੁਣ ਅੱਜ ਜਿਹੜੀ ਮੀਟਿੰਗ ਹੈ ਪੁਲਿਸ ਉਹ ਵੀ ਕਰਨ ਜਾ ਰਹੀ ਹੈ।
ਸਟੇਟਮੈਂਟਾਂ ਚਲਾਨਾਂ ਨੂੰ ਲੈ ਕੇ ਵੀ ਹੁਣ ਆਉਣੀਆਂ ਪੁਲਿਸ ਦੇ ਵੱਲੋਂ ਵੀ ਸ਼ੁਰੂ ਹੋ ਗਈਆਂ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਜਦੋਂ ਲੋਕ ਸਭਾ ਦੇ ਵਿੱਚ ਇਸ ਚੀਜ਼ ਦਾ ਲੈ ਕੇ ਰੌਲਾ ਪਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਰਸੋਂ ਇਹ ਗੱਲ ਦਾ ਜ਼ਿਕਰ ਕਰਿਆ ਕਿ ਚੰਡੀਗੜ੍ਹ ਪੁਲਿਸ ਨੂੰ ਲੋਕਾਂ ਦੀ ਰਾਖੀ ਨਹੀਂ ਬਲਕਿ ਸਿਰਫ ਚਲਾਨ ਕੱਟਣ ਤੱਕ ਦਾ ਮਤਲਬ ਹੈ। ਤਾਂ ਸਮਝਿਆ ਜਾ ਸਕਦਾ ਹੈ ਦੇਸ਼ ਦੀ ਪਾਰਲੀਮੈਂਟ, ਇੱਕ ਸੂਬੇ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਹੋਵੇ ਤਾਂ ਲੋਕ ਕਿੰਨੇ ਪਰੇਸ਼ਾਨ ਹੋਣਗੇ। ਭਾਈ ਦੇਖੀਏ, ਲੋਕ ਸਭਾ 'ਚ ਵੀ ਰੌਲਾ ਪੈ ਹਟਿਆ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪਰਸੋਂ ਇਸ ਗੱਲ ਦਾ ਜ਼ਿਕਰ ਕਰਿਆ ਵੀ ਚੰਡੀਗੜ੍ਹ ਪੁਲਿਸ ਨੂੰ ਲੋਕਾਂ ਦੀ ਸੁਰੱਖਿਆ ਨਾਲ ਨਹੀਂ ਬਲਕਿ ਚਲਾਨਾਂ ਤੱਕ ਮਤਲਬ ਹੈ।
जी, चलाना मैंने
ਇਹ ਅਲੌਏ ਵ੍ਹੀਲ ਵਾਲਾ ਜਿਹੜਾ ਮਸਲਾ ਅਸੀਂ ਦੇਖਦੇ ਹਾਂ, ਬਹੁਤ ਵੀਡੀਓ ਵਾਇਰਲ ਹੁੰਦੇ ਨੇ, ਇੰਪੈਕਟ ਕੀ ਪਿਆ ਤੇ ਲੋਕਾਂ ਦੇ ਇਹਦਾ ਕਾਰਨ ਕੀ ਬਣਦਾ ਹੈਗਾ?
जी जी पहले तो आपके चैनल के माध्यम से पहले मेरा नमस्कार, मैं विकास शर्मा। तो जो चंडीगढ़ ट्रैफिक पुलिस जो तानाशाही कर रही है, जो धक्का कर रही है, आम पब्लिक ਨੂੰ भी गाड़ियां रोक रही है, जिस तरह हरियाणा Punjab के और हिमाचल का कस्टमर आता था चंडीगढ़ के, पूरे हर फील्ड का कस्टमर है, सारा बेकार हो गया, चौपट कर दिया इन्होंने। तो मेरा कहने का मतलब है जी, जो ट्रैफिक पुलिस तानाशाही कर रही है, जो धमकाने का डराने का काम कर रही है पब्लिक को, और ये अलाई बिल के लेके पैसे धंधा का काम कर रही है, सबसे नाजायज गलत काम कर रही है।
ਨਹੀਂ, ਮੇਨ ਉਹਨਾਂ ਦਾ ਮਤਲਬ ਇਹ ਹੁੰਦਾ ਵੀ ਜਿਨ੍ਹਾਂ ਦੇ ਬਹੁਤ ਗੱਡੀਆਂ ਤੋਂ ਬਾਹਰ ਅਲੌਏ ਵ੍ਹੀਲ ਹੈਗੇ ਨੇਗੇ, ਤਾਂ ਉਹਨਾਂ ਦਾ ਚਲਾਨ ਕਿਉਂ ਨਾ ਕਰੀਏ ਸੀ, ਕਿਉਂਕਿ ਲੋਕਾਂ ਲਈ ਖਤਰਾ ਬਣਦਾ ਹੈ।
अगर जैसे लगता है कि आपको ज्यादा बाहर है उसका चलान करो, हम भी खुद कह रहे हैं। अगर चौदह इंची टायर अलाय डला हुआ है तो चौदह इंची टायर के अंदर अलाय डाल देते हैं, वो भी उसका भी चलान कर रही है। पंद्रह इंची जो इशू जो चिट लगी हुई है, हम वो अलाय डाल रहे हैं, उसका मत करो चलान। जो गाड़ी का साइज है उसका चलान मत करो, जो ओवर साइज डाल देते हैं उसका चलान। अब जैसे लोगों ने पैसे लगा रखे हैं बड़ैल के अंदर भी, पूरी चंडीगढ़ चंडीगढ़ में पैसे लगा रखे हैं, वो तो नाजायज है ना। कस्टमर पैसे लगाता है, ये शौक के तौर पे लगाता है, मॉडिफाई में तो आता ही नहीं है अलाई व्हील।
ਫਿਰ ਹੁਣ ਹੁਣ ਇਹਦਾ ਇੰਪੈਕਟ ਕੀ ਪਿਆ ਵੀ ਲੋਕ ਜਿਵੇਂ ਤੁਹਾਡੀਆਂ ਏਡੀ ਵੱਡੀਆਂ ਦੁਕਾਨਾਂ, ਚਲੋ ਤੁਹਾਡੇ ਵਾਲੀਆਂ ਤਾਂ ਮਾਰਕੀਟਾਂ ਵੀ ਮਸ਼ਹੂਰ ਨੇਗੀਆਂ,
काम तो बिल्कुल काम बिल्कुल चौपट हो गया जी, इतना माल पड़ा है सब बेकार है जी। हम तो ताले लगा के शटर के चाबी दे देंगे प्रशासन को, लिए चाबी पकड़ो हमें। हमारे तो गेटी में अंगूठा आ गया बिल्कुल जी, मरने वाला काम हो गया। पैसे की कोई एक, एक अठन्नी नहीं कमाई हो रही, कोई कस्टमर ही नहीं आएगा, पैसा कहाँ से आएगा?
ਲੋਕਾਂ 'ਚ ਡਰ ਬਹੁਤ ਗਏ ਲੋਕ ਵੀ ਆਖਰ ਚਲਾਨ ਹੋ ਜਾਊਗਾ।
ਡਰ, ਸਾਰੇ ਭਾਈਆਂ ਨੂੰ ਰਾਮ ਰਾਮ। ਡਰ ਇੰਨਾ ਫੈਲ ਚੁੱਕਿਆ ਚੰਡੀਗੜ੍ਹ ਟ੍ਰੈਫਿਕ ਪੁਲਿਸ ਦਾ, ਲੋਕਾਂ ਦੇ ਦਿਮਾਗ ਦੇ ਵਿੱਚ ਇੰਨਾ ਖੌਫ ਭਰ ਚੁੱਕਿਆ ਹੈ ਕਿ ਲੋਕ ਚੰਡੀਗੜ੍ਹ ਆਉਣਾ ਪਸੰਦ ਹੀ ਨਹੀਂ ਕਰਦੇ, ਬਾਹਰੋਂ ਬਾਹਰ ਜਾਣਾ ਪਸੰਦ ਕਰਦੇ ਨੇ। ਅੱਜ ਕੱਲ੍ਹ ਤਾਂ ਇਹ ਵੀ ਸਿਸਟਮ ਹੋ ਚੁੱਕਿਆ ਹੈ ਕਿ ਅਗਰ ਕਿਸੇ ਰਿਸ਼ਤੇਦਾਰ ਨੂੰ ਮਿਲਣਾ ਪੈ ਗਿਆ, ਉਹਨੇ ਗੱਡੀ ਦੇ ਵਿੱਚ ਅਲਾਏ ਪਾਏ ਹੋਏ ਨੇ, ਤਾਂ ਅਸੀਂ ਉਹਨੂੰ ਜ਼ੀਰਕਪੁਰ ਮਿਲਣੇ ਜਾਣਾ ਪੈਣਾ ਹੈ, ਮੋਹਾਲੀ ਮਿਲਣੇ ਜਾਣਾ ਪੈਣਾ ਹੈ।
ਅਗਲਾ ਕਹਿੰਦਾ ਵੀ ਦਸ ਬਾਰਾਂ ਹਜ਼ਾਰ ਦਾ ਚਲਾਨ ਹੋ ਜਾਊਗਾ।
ਉਹ ਉਹ ਇਹ ਕਹਿੰਦਾ ਕਿ ਤੁਹਾਡੀ ਟ੍ਰੈਫਿਕ ਪੁਲਿਸ ਜਿਹੜੀ ਹੈਗੀ ਉਹ ਛੱਡਦੀ ਨਹੀਂ। ਉਹ ਬਾਰਾਂ ਚੌਦਾਂ ਹਜ਼ਾਰ ਦਾ ਚਲਾਨ ਦਾ ਚੱਕਰ ਦੇ ਵਿੱਚ ਦੋ ਤਿੰਨ ਹਜ਼ਾਰ ਰੁਪਏ ਕੈਸ਼ ਕੈਸ਼ ਲੈ ਲੈਂਦੀ ਹੈ
ਦੇਣੇ ਪੈਂਦੇ ਉਹਨਾਂ ਨੂੰ।
ਹੂੰ
ਤੇ ਛੱਡ ਦਿੰਦੀ ਹੈ। ਬੰਦਾ ਕਿੰਨੇ ਕੁ ਪੈਸੇ ਦੇਊਗਾ? ਪ੍ਰਸ਼ਾਸਨ ਦਾ ਇੰਨਾ ਖੌਫ ਫੈਲ ਚੁੱਕਿਆ ਹੈ ਕਸਟਮਰਾਂ ਦੇ ਵਿੱਚ, ਲੋਕਾਂ ਦੇ ਵਿੱਚ, ਚਾਹੇ ਉਹ ਸਿਟੀ ਦੇ ਲੋਕ ਹੈ, ਚਾਹੇ ਉਹ ਬਾਹਰ ਕੇ ਲੋਕੀ ਹੈ। ਇੰਨਾ ਖੌਫ ਫੈਲ ਚੁੱਕਿਆ ਹੈ ਕਿ ਲੋਕੀ ਚੰਡੀਗੜ੍ਹ ਦੇ ਵਿੱਚ ਆਉਣਾ ਤਾਂ ਛੱਡੋ, ਚੰਡੀਗੜ੍ਹ ਨੂੰ ਪਸੰਦ ਕਰਨਾ ਛੱਡ ਗਏ।
ਇਹਦੇ ਚ ਜਿਵੇਂ ਤੁਹਾਡੇ ਜੇ ਕਹੀਏ ਕਿ ਲੋਹੇ ਸਭ ਤੋਂ ਜ਼ਿਆਦਾ ਪਸੰਦ ਲੋਕ ਕਰਦੇ ਸੀਗੇ, ਲੋਕਾਂ ਨੇ ਵੀ ਉਹਦਾ ਰੇਟ ਦਾ ਵੀ ਸੀਗਾ ਡਿਫਰੈਂਸ ਕਰ ਵੀ ਚਲੋ ਰੇਟ ਉੱਥੇ ਸਸਤੇ ਮਿਲ ਜਾਣਗੇ। ਹੁਣ ਆ ਯਾਨੀ ਕਿ ਜਿੰਨਾ ਮਾਲ ਪਿਆ ਤੁਹਾਡਾ ਇਹ ਵੈਸੇ ਹੀ ਇੰਨਾ ਹੁੰਦਾ ਜਾਂ ਪਵਾਉਣ ਕਰਕੇ ਹੋ ਗਿਆ ਵੀ ਲੋਕ ਆ ਹੀ ਨਹੀਂ ਰਹੇ ਹੈਗੇ?
ਨਹੀਂ ਨਹੀਂ ਨਹੀਂ, ਇਹ ਜਿਹੜਾ ਮਾਲ ਹੁਣ ਇਕੱਠਾ ਹੋ ਗਿਆ, ਜਿਹੜਾ ਸਟਾਕ ਹੁਣ ਇਕੱਠਾ ਪਿਆ ਦੁਕਾਨਾਂ ਦੇ ਵਿੱਚ, ਪਹਿਲਾਂ ਇੰਨਾ ਸਟਾਕ ਨਹੀਂ ਹੁੰਦਾ ਸੀ, ਉਹ ਨਾਲ ਦੀ ਨਾਲ ਵਿਕੀ ਜਾਂਦਾ ਸੀ, ਕੋਈ ਆ ਗਿਆ ਕੋਈ ਵਿਕ ਗਿਆ।
ਪਹਿਲਾਂ ਜਿੰਨੇ ਐਵਰੇਜ ਨਹੀਂ ਨਿਕਲਦਾ।
ਹੁਣ ਲੋਕੀ ਪਵਾ ਹੀ ਨਹੀਂ ਰਹੇ ਅਲਾਏ ਵੀਲ, ਡਰ ਇੰਨਾ ਡਰ ਫੈਲ ਚੁੱਕਿਆ ਹੈ।
उतरवा रहे हैं,
ਅੱਛਾ, ਉਤਾਰਨ ਵਾਲੇ ਵੀ ਆਉਂਦੇ ਨੇ ਹੁਣ?
उतारने वाला ਸਾਰੇ ਉਤਰੇ ਉਤਰੇ ਹੋਏ
ਹੁਣ ਤਾਂ ਜਿਹੜੇ ਅਲਾਏ ਵੀਲ ਹੈ ਸਾਰੇ ਉਤਰਨ ਉਤਾਰਨੇ ਵਾਲੇ ਆਤੇ हैं, ਚੜਵਾने ਵਾਲਾ ਕੋਈ ਨਹੀਂ ਆਤਾ।
ਹੂੰ
ਚਾਰ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ, ਤਿੰਨ ਸੌ ਕਿਲੋਮੀਟਰ ਸੇ ਲੋਕੀ ਆਂਦੇ ਸੀ ਕਿ ਬਰੈਲ ਦੇ ਵਿੱਚ ਜਾਵਾਂਗੇ, ਚੰਡੀਗੜ੍ਹ ਜਾਵਾਂਗੇ, ਨਾਲੇ ਅਲਾਏ ਟਾਇਰ ਪਵਾ ਕੇ ਲਿਆਵਾਂਗੇ, ਨਾਲੇ ਘੁੰਮਾ ਫਿਰਾਂਗੇ, ਨਾਲੇ ਐਲਾਂਟੇ ਮਾਲ ਸ਼ਾਪਿੰਗ ਕਰਾਂਗੇ, ਝੀਲ ਘੁੰਮ ਕੇ ਆਵਾਂਗੇ।
ਸਾਰੀਆਂ ਚੀਜ਼ਾਂ ਦਾ ਹੀ ਉਹ ਠੱਪ ਹੋ ਰਿਹਾ ਕੰਮ।
ਹਾਂ ਬਿਲਕੁਲ, ਸਾਰੀ ਚੀਜ਼ਾਂ ਬਿਲਕੁਲ ਠੱਪ ਹੋ ਚੁੱਕੀ ਨੇ। ਸਾਡੇ ਜਿਹੜੇ ਦੁਕਾਨਦਾਰ ਹੈ, ਸਾਡੇ ਜਿੰਨੇ ਵੀ ਵੀਰ ਹੈਗੇ ਦੁਕਾਨਦਾਰ, ਸਾਰੇ ਭਰਾਵਾਂ ਦਾ ਕੰਮ ਬਿਲਕੁਲ ਠੱਪ ਹੋ ਚੁੱਕਿਆ ਹੈ। ਵਿਹਲੇ ਬਹਿ ਗਏ, ਚਾਰ ਪੰਜ ਵਜੇ ਤੱਕ ਸ਼ਾਮ ਤੱਕ ਬੋਣੀ ਹੁੰਦੀ ਨਹੀਂ ਦੁਕਾਨਦਾਰਾਂ ਦੀ।
ਲੱਖ ਲੱਖ ਰੁਪਏ ਖਰਚੇ
ਕੱਲ ਕੱਲ ਸਾਡੇ ਕੋਲ ਕੋਈ ਆਪਸ਼ਨ ਹੈਗਾ ਨਹੀਂ ਸੀ। ਅੱਜ ਸਾਡੇ ਕੋਲ ਇੱਕ ਹੀ ਆਪਸ਼ਨ ਸੀ ਕਿ ਦੁਕਾਨਾਂ ਦੇ ਸ਼ਟਰ ਨੂੰ ਤਾਲੇ ਲਾਓ ਤੇ ਪ੍ਰਸ਼ਾਸਨ ਨੂੰ ਚਾਬੀ ਫੜਾਓ।
ਹੂੰ
ਜਬ ਸਾਡੇ ਕੋਲ ਕਸਟਮਰ ਨਹੀਂ ਆਊਗਾ ਤਾਂ ਸਾਡੇ ਅਸੀਂ ਦੁਕਾਨ ਖੋਲ੍ਹ ਕੇ ਕਰਾਂਗੇ ਕੀ?
ਉਹ ਤਾਂ ਹੁੰਦਾ ਵੀ ਹੋਊਗਾ ਵੈਸੇ ਵੀ ਜੇਕਰ ਚਲੋ ਬੰਦੇ ਨੇ ਉਰੇ ਨਹੀਂ ਵੀ ਗੱਡੀ ਚਲਾਉਣੀ, ਜਿਹੜਾ ਉਰੇ ਪਵਾਉਣ ਆ ਗਿਆ, ਜਾਂਦੇ ਜਾਂਦੇ ਦੀ ਉਹਨਾਂ ਕੁ ਹੋ ਜਾਂਦਾ ਉਹ ਨੁਕਸਾਨ।
ਜਾਂਦੇ ਜਾਂਦੇ ਫੜ ਲੈਂਦੇ ਜੀ, ਜਾਂਦੇ ਜਾਂਦੇ ਆ ਗਿਆ, ਆ ਜਾ ਭਾਈ ਮੁਰਗਾ ਫਸ ਗਿਆ, ਆ ਜਾ ਭਾਈ।
असल तो किलाबंदी कर दी जी पूरे चंडीगढ़ की,
अब
ਹੂੰ
चारों तरफ से तो घेर लिया चंडीगढ़, कौन बढ़ेगा यहाँ पे। तो अब भाई साहब हमने ये देखो, ये
ਅਸੀਂ ਖੁਦ ਲਿਖਿਤ ਲਿਖਿਤ ਰੂਪ
ਇਹ ਚਿੱਠੀ ਤੁਸੀਂ ਦਿੱਤੀ ਹੈ।
लिखित रूप में कंप्लेंट दी हुई है, इधर कोई जवाब नहीं आया।
लिखित रूप में
एक बार बुलाया, ठीक है भाई आओ हमारे से बात करो।
हमारे एमपी
हमने जब परसों अल्टीमेट किया कि भाई हम कल धरना प्रदर्शन करने हैं, फिर हमारे पास फोन बज रहे हैं कि भाई हम इसको नहीं तंग करेंगे, चलान नहीं काटेंगे, आप इस धरने को उठा लो।
ਇਹਦਾ ਮਤਲਬ ਇਹ ਵੀ ਹੈ ਵੀ ਕੋਈ ਸੀਨੀਅਰ ਅਫੀਸ਼ੀਅਲਸ ਵੀ ਇਹਦੇ ਤੇ ਨਹੀਂ ਲੈ ਰਿਹਾ ਵੀ ਲੋਕ ਇੰਨੇ ਥੱਲੇ ਪਰੇਸ਼ਾਨ ਹੋ ਗਏ, ਇੰਨਾ ਜ਼ਿਆਦਾ ਰੌਲਾ ਪੈ ਗਿਆ, ਵੀ ਜਿਹੜੇ ਸੀਨੀਅਰ ਪੁਲਿਸ ਦੇ ਅਧਿਕਾਰੀ ਨੇ ਉਹਨਾਂ ਨੂੰ ਵੀ ਧਿਆਨ ਚ ਲੈ ਰਹੇ ਵੀ ਇਹ ਚੀਜ਼ਾਂ ਦਾ ਨਾ ਹੋਵੇ, ਕਿਉਂਕਿ ਇਹਦਾ ਇੱਕ ਮੈਸੇਜ ਵੀ ਜਾ ਰਿਹਾ ਨਾ ਆਲ ਓਵਰ ਇੰਡੀਆ, ਜਦੋਂ ਮੈਸੇਜ ਜਾਂਦਾ ਹੈ ਵੀ ਚੰਡੀਗੜ੍ਹ ਜੀ ਲੋਕਾਂ ਨੇ ਤਾਂ ਚਲਾਨਗੜ੍ਹ ਕਹਿਣ ਲੱਗ ਗਏ।
सीनियर अधिकारियों को भी कई बार कोई बातें पता नहीं होती, क्योंकि जो नीचे वाले मुलाजिम है, कई बार बड़ा अधिकारी बोल देता कि भाई ये चीज नहीं करनी आपा ने, तो नीचे वाले अधिकारी जो हैं, कांस्टेबल हो गया, हेड कांस्टेबल हो गया, सब इंस्पेक्टर हो गया, जो नीचे के अधिकारी हैं उन्होंने मुंह ਤੇ ਵੀ खून लग चुका है, उन्होंने पैसे लेने की आदत बनी ਬਣੀ ਪਈ ਹੋਈ ਹੈ। ਉਹ ਆਦਤ ਇੰਨੀ ਛੇਤੀ ਨਹੀਂ ਜਾਣੀ, ਉਹ ਆਹਿਸਤਾ ਆਹਿਸਤਾ ਜਾਊਗੀ। ਤੇ ਉਹਨਾਂ ਨੂੰ ਸਾਰੇ ਵੀਰਾਂ ਨੂੰ ਸਾਡੀ ਬੇਨਤੀ ਹੈ, ਜਿੰਨੇ ਵੀ ਟ੍ਰੈਫਿਕ ਪੁਲਿਸ ਦੇ ਵਿੱਚ ਜਿਹੜੇ ਵੀ ਚੌਂਕ ਦੇ ਵਿੱਚ ਖੜੇ ਹੁੰਦੇ ਆ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੇ ਵੀ ਏਰੀਆ ਚੰਡੀਗੜ੍ਹ ਦਾ ਹੈਗਾ, ਬਾਰਡਰ ਏਰੀਆ ਜਿਹਨੂੰ ਕਹਿੰਦੇ ਆਪਾਂ, ਬਾਰਡਰ ਦੇ ਹਰ ਚੌਂਕ ਦੇ ਉੱਤੇ ਪੰਜ ਪੰਜ ਸੱਤ ਸੱਤ ਪੁਲਿਸ ਵਾਲੇ ਖੜੇ ਹੁੰਦੇ ਆ। ਜਿਹੜੀ ਗੱਡੀ ਅਲਾਈ ਵਾਲੀ ਆ ਗਈ, ਉਹਦੇ ਪੱਲੋਂ ਐ ਭੱਜਦੇ ਕਿ ਜਿਹੜਾ ਬੰਦਾ ਸੱਤ ਕਤਲ ਕਰਕੇ ਨਹੀਂ ਆ ਗਿਆ ਪਿੱਛੋਂ।
ਐ ਅੱਗੇ ਐ ਅੱਗੇ ਖੜੇ ਹੋ ਜਾਂਦੇ ਆ।
ਗੱਡੀ ਕੇ ਬੋਨਟ ਗੱਡੀ ਕੇ ਬੋਨਟ 'ਤੇ ਪੜ ਜਾਂਦੇ ਆ, ਚਿਪੜ ਜਾਂਦੇ ਆ, ਬਈ ਗੱਡੀ ਰੋਕ।
ਹੁਣ ਉਹਦੇ 'ਚ ਜੇ ਕਿਸੇ ਦੇ ਸੱਟ ਫੇਟ ਲੱਗ ਜੇ, ਫਿਰ ਕਹਿੰਦੇ ਨੇ ਸਾਡੇ ਨਾਲ ਮਿਸਬਿਹੇਵ ਹੋ ਗਿਆ।
ਫਿਰ ਉਹ ਤਾਂ ਉਹ ਤਾਂ ਉਹ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੈ ਨਾ ਕਿ ਇੱਕਦਮ ਗੱਡੀ ਕੇ ਅੱਗੇ ਆਵਾਂ।
और सर दूसरी बात, अब चंडीगढ़ घुसने के लिए हमें वीजे लगवाने पड़ेंगे, सीधी सी बात होगी ये, ठीक है।
ਫਿਰ ਕਹਿੰਦੇ ਹੈਗੇ ਆ ਕਿ
और आपके चैनल के माध्यम से हम एक चीज़ कहना चाहते हैं प्रशासन को, अगर हमारी समस्या का हल नहीं होता है, आज एस एस पी साहब ने बुलाया है तो वो हमारी समस्या का हल नहीं निकालते हैं, तो हमारी अगली रणनीति, हम अब की बार तो हमने बता के धरना दिया है, उसके बाद हम गवर्नर हाउस का घेराव करेंगे। ये नहीं पता टाइम टेबल क्या होगा, किस टाइम होएगा, इतना तगड़ा प्रोटेस्ट करेंगे कि प्रशासन देखता रह जाएगा।
ਇਤਨਾ ਤਗੜਾ ਪ੍ਰੋਟੈਸਟ करेंगे कि प्रशासन देखता रह जाएगा कि क्या हुआ क्या है।
ਚਲੋ ਖੈਰ, ਕਿਉਂਕਿ ਇਹ ਲੋਕਾਂ ਦਾ ਅ, ਜੇ ਦੇਖਿਆ ਜਾਵੇ ਅ, ਲਾਜ਼ਮੀ ਜੀ ਗੱਲ ਹੈ ਵੀ ਜਦੋਂ ਕਿਸੇ ਦੇ ਕੰਮਕਾਜ ਤੇ ਜਦੋਂ ਬੰਦਾ ਵਿਹਲਾ ਹੁੰਦਾ ਤਾਂ ਉਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ। ਤੇ ਨਾਲ ਸਭ ਤੋਂ ਵੱਡੀ ਗੱਲ ਇਹ ਵੀ ਹੈ, ਇਕੱਲੇ ਇਹਨਾਂ ਦੇ ਆਉਣ ਦੀ ਨਹੀਂ, ਜਿਹੜਾ ਬੰਦਾ ਉਰੇ ਆਉਂਦਾ ਤੇ ਆਖਰ ਉਹ ਜਦੋਂ ਘੁੰਮ ਫਿਰ ਕੇ ਜਾਂਦਾ, ਬਾਕੀ ਲੋਕਾਂ ਵਾਸਤੇ ਵੀ ਇੱਕ ਪੈਸੇ ਦੇ ਅ, ਦੀ ਕਮਾਈ ਦਾ ਸਾਧਨ ਬਣਦਾ। ਕਿਉਂਕਿ ਚੰਡੀਗੜ੍ਹ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਸਭ ਤੋਂ ਵੱਡਾ ਜਿਹੜਾ ਫੋਕਸ ਘੁੰਮਣ ਘੁਮਾਉਣ ਵਾਲੇ ਲੋਕਾਂ ਦਾ, ਤੇ ਨਾਲ ਹੀ ਉਰੋਂ ਦੀ ਜਿਹੜੀਆਂ ਦੁਕਾਨਦਾਰੀਆਂ ਨੇ ਉਹ ਵੀ ਉਹਨਾਂ ਦੇ ਸਿਰ ਤੇ ਚੱਲਦੀਆਂ ਨੇ। ਹੁਣ ਜੇਕਰ ਲੋ- ਲੋਕ ਆਉਣ ਵਾਸਤੇ ਹੀ ਡਰਨ ਲੱਗ ਜਾਣਗੇ ਤਾਂ ਹਾਲਾਤ ਬਣਨਗੇ ਕੀ? ਇਸ ਵਾਰ ਮਸਲਾ ਸਿਰਫ ਇਹ ਨਹੀਂ ਹੈਗਾ ਵੀ ਕੁਝ ਕੁ ਥਾਵਾਂ ਦਾ ਹੈ। ਲੋਕ ਸਭਾ ਤੋਂ ਲੈ ਕੇ ਸਟੇਟ ਦੇ ਮੁੱਖ ਮੰਤਰੀ ਤੋਂ ਲੈ ਕੇ, ਜਦੋਂ ਮੁੱਖ ਮੰਤਰੀ ਇਹ ਗੱਲ ਕਹਿਣ ਲੱਗ ਜੇ ਤਾਂ ਲਾਜ਼ਮੀ ਜੀ ਗੱਲ ਹੈ, ਕਿਉਂਕਿ ਉਹਦੇ ਤੱਕ ਪਹੁੰਚਣੀ ਬੜਾ ਮੁਸ਼ਕਲ ਹੁੰਦਾ। ਜੇਕਰ ਗੱਲਾਂ ਉਹਦੇ ਤੱਕ ਪਹੁੰਚੀਆਂ ਨੇ ਤਾਂ ਹੀ ਉਹਨੇ ਵੀ ਜ਼ਿਕਰ ਇਹ ਕਰਿਆ ਕਿ ਚਲਾਨ ਕੱਟਣ ਵੇਲੇ ਕੀ ਹਾਲਾਤ ਹੁੰਦੇ ਨੇ, ਤਾਂ ਖੁਦ ਉਹਨਾਂ ਨੇ ਆਪ ਵਿਜ਼ੂਅਲਾਈਜ਼ ਵੀ ਕਰਕੇ ਦਿਖਾਇਆ ਵੀ ਆਖਰ ਲੋਕਾਂ ਨੂੰ ਘੇਰਿਆ ਕਿਵੇਂ ਜਾਂਦਾ। ਹੁਣ ਗੱਲ ਇਹ ਵੀ ਚੰਡੀਗੜ੍ਹ ਦੇ ਸੀਨੀਅਰ ਪੁਲਿਸ ਅਫੀਸ਼ੀਅਲਸ ਕਿੰਨਾ ਕੁ ਸੰਜੀਦਗੀ ਨਾਲ ਇਹਨੂੰ ਲੈਂਦੇ ਨੇ ਕਿ ਲੋਕਾਂ ਦੇ ਵਿੱਚ ਡਰ ਤਾਂ ਡਰ, ਨਾਲ ਇਹ ਵੀ ਹੈ ਵੀ ਆਖਰ ਜੇ ਕੰਨੀ ਕਤਰਾਉਣ ਲੱਗੇ ਤਾਂ ਚੰਡੀਗੜ੍ਹ ਵਾਸਤੇ ਜਾਂ ਉਹਨਾਂ ਦੇ ਲੋਕਾਂ ਵਾਸਤੇ ਬਹੁਤ ਵੱਡੀ ਪਰੇਸ਼ਾਨੀ ਖੜੀ ਹੋ ਜੂ। ਅਲੌਏ ਵ੍ਹੀਲ ਨੂੰ ਲੈ ਕੇ ਜਿਵੇਂ ਇੰਚ ਇੰਚ ਮਾਪਿਆ ਜਾ ਰਿਹਾ ਹੈ, ਤਾਂ ਉਹਦੇ 'ਚ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਆਖਰ ਜੇਕਰ ਉਰੇ ਲੋਕ ਆਉਣੋਂ ਹੀ ਹਟ ਗਏ ਤਾਂ ਫਿਰ ਆਖਰ ਬਣੂਗਾ ਕੀ? ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana spokesman tv, Chandigarh.